ਚੌਦਾਂ ਲੱਖ ਸਾਡਾ ਦੋਨਾਂ ਦਾ ਖਾਧਾ ਹੋਇਆ ਤੇ ਹੁਣ ਇਮੀਗ੍ਰੇਸ਼ਨ ਬੰਦ ਕਰਕੇ ਭੱਜ ਗਏ ਹੈਗੇ।
ਇਮੀਗ੍ਰੇਸ਼ਨ ਬੰਦ।
ਹਾਂਜੀ, ਆਹ ਕੁਲਵਿੰਦਰ ਬਿੱਲੇ ਨੇ ਵੀ ਇਹਨਾਂ ਦੀ ਐਡ ਕਰੀ ਸੀ।
ਆ ਲਿਆ ਬਈ ਕੁਲਵਿੰਦਰ ਬਿੱਲੇ, ਆ ਜਾ ਵਿੱਚ ਹੀ ਕੁਲਵਿੰਦਰ ਬਿੱਲੇ ਨੂੰ ਲਪੇਟੋ।
ਰਵਨੀਤ ਨੇ ਕਰੀ ਸੀ।
ਕੁਲਵਿੰਦਰ ਬਿੱਲਾ ਵੀ ਆ ਗਿਆ, ਆ ਜਾਓ। ਕੁਲਵਿੰਦਰ ਬਿੱਲੇ ਦੇ ਘਰੇ ਚੱਲੋ ਬਾਈ, ਠੀਕ ਹੈ।
ਹੁਣ ਤਾਂ ਬੰਦ ਕਰ।
ਕੁਲਵਿੰਦਰ ਬਿੱਲਾ ਲਿਆ ਬਈ, ਕੁਲਵਿੰਦਰ ਬਿੱਲਾ ਫੜ ਲਓ, ਆ ਜਾਓ ਕਰਾਂ। ਕੁਲਵਿੰਦਰ ਬਿੱਲਾ ਸਾਹਿਬ, ਇੱਕ ਮਿੰਟ ਇੱਕ ਮਿੰਟ। ਆ ਕੁਲਵਿੰਦਰ ਬਿੱਲੇ ਗੱਲ ਸੁਣ ਬਾਈ, ਇਹ ਕੀ ਨਾਂ ਇਹਦਾ?
Immigration solution.
Immigration, my immigration Solution.
solution.
ਆਹ ਦੇਖ ਬਾਈ, ਤੂੰ ਫੁੱਲ ਲੈਂਦਾ ਫਿਰਦਾ ਨਾ, ਇਹ ਜਾ ਕੇ ਐਡ ਕਰਕੇ ਆਇਆ ਭਰਾਵਾ। ਇਹ ਪੈਸਾ ਦਾ ਜ਼ਿੰਮੇਵਾਰ ਕੁਲਵਿੰਦਰ ਬਿੱਲਾ। ਇਹ ਕੁਲਵਿੰਦਰ ਬਿੱਲਾ ਇਮੀਗ੍ਰੇਸ਼ਨ ਨੇ ਬੰਦ ਕਰਕੇ ਭੱਜ ਕੇ ਤੇ ਆਪਣਾ ਫੋਨ ਚੱਕਦੇ ਨਹੀਂ ਹੈਗੇ ਨੇ? ਚੱਕ ਚੱਕਦੇ ਨਹੀਂ ਫੋਨ? ਚੱਕਦੇ ਫੋਨ? ਟਾਈਮ ਤੋਂ ਲਿਆ ਫੋਨ ਲਾਓ ਫਿਰ ਉਹਨੂੰ, ਫੋਨ ਲਾਓ, ਫੋਨ ਲਾਓ।
ਫੋਨ ਲਾਇਆ।
ਜੇ ਨਾ ਪੈਸੇ ਵਾਪਸ ਕਰਦਾ, ਕੁਲਵਿੰਦਰ ਬਿੱਲੇ ਕੋਲੇ ਬਹੁਤ ਪੈਸੇ ਨੇਗੇ, ਬਹੁਤ ਅਮੀਰ ਬੰਦਾ। ਕੁਲਵਿੰਦਰ ਬਿੱਲੇ ਨੂੰ ਪੈਸੇ ਵਾਪਸ ਕਰਨੇ ਹੀ ਪੈਣਗੇ। ਕੁਲਵਿੰਦਰ ਬਿੱਲੇ ਨੇ ਮਸ਼ਹੂਰੀ ਕਰੀ ਆ ਤੇ ਕੁਲਵਿੰਦਰ ਬਿੱਲਾ ਭਾਈ ਜ਼ਿੰਮੇਵਾਰ ਤੂੰ ਆ। ਇਹ ਤੋਂ ਬਾਅਦ ਚੰਡੀਗੜ੍ਹ ਤੇਰੇ ਬਾਰ ਚ ਮੈਂ ਧਰਨਾ ਇਹਨਾਂ ਨੂੰ ਆ ਕੇ ਲਾਵਾਂ, ਜਿਨ੍ਹਾਂ ਨੂੰ ਕੁੜੀਆਂ ਨੂੰ ਕਹਾਂਗੇ ਅਸੀਂ ਮਜਬੂਰ ਆ ਯਾਰ, ਤੇਰੇ ਕੋਲੇ ਪੈਸੇ ਨੇ, ਤੂੰ ਐਡ ਕਰੀਏ ਬਾਈ, ਤੂੰ ਪੈਸੇ ਵਾਪਸ ਕਰਵਾ ਦੇ। ਜਿਨ੍ਹਾਂ ਨੇ ਪੈਸੇ ਨਾ ਵਾਪਸ ਕਰੇ ਤਾਂ ਕੁਲਵਿੰਦਰ ਬਿੱਲੇ ਦੇ ਧਰਨ ਬਾਰ 'ਚ ਵੀ ਧਰਨਾ ਲੱਗੂ, ਕੁਲਤਾਰ ਚੀਮੇ ਦੇ ਬਾਰ 'ਚ ਵੀ ਧਰਨਾ ਲੱਗੂ ਤੇ ਗੁੱਗੂ ਗਿੱਲ ਦੇ ਬਾਰ 'ਚ ਵੀ ਧਰਨਾ ਲੱਗੂ। ਜਿਹੜੇ ਇੱਥੇ ਆਏ ਨੇ ਸਾਰਿਆਂ ਦੇ ਬਾਹਰ ਧਰਨੇ ਲੱਗਣਗੇ।
ਮੈਂ ਫੋਨ ਕਰਦੀ ਉਹਨਾਂ ਨੂੰ।
ਆਮਨੇ ਬਾਈ ਦੇ ਫੋਨ।
ਲਿਆ ਵੀ ਲਿਆ ਲਿਆ, ਕੁਲ- ਉਹਨੂੰ ਫੋਨ ਲਾਓ ਇਮੀਗ੍ਰੇਸ਼ਨ ਨੂੰ ਨਾ। ਇਹਨਾਂ ਦੇ ਬਾਹਰ ਧਰਨਾ ਲੱਗੂ ਸਾਰਿਆਂ ਦੇ।
ਬਾਈ ਅਮਨ ਵੀ ਦਿੱਤੇ ਸੀ ਪੈਸੇ।
ਆਹ ਦੇਖੋ ਐ ਭਾਨੇ ਵੀਰੇ, ਆਹ ਐਪਲੀਕੇਸ਼ਨ ਮੈਂ ਸੀਐਮ ਸਾਹਿਬ ਨੂੰ ਲਿਖੀ ਸੀਗੀ।
ਲਾ, ਲਾ।
ਇਹਦੇ ਵਿੱਚ ਸਾਰੇ ਥੱਲੇ ਨਾ ਮੈਂ ਇੱਕ ਲਾਈਨ ਲਿਖੀ ਆ ਕਿ ਜੇ ਮੈਂ ਝੂਠ ਬੋਲਦਾ ਹੋਵਾਂ, ਜਿੰਨਾ ਮੈਂ ਪੁਲਿਸ ਪ੍ਰਸ਼ਾਸਨ ਕੋਲ
ਹੈਲੋ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਫੋਨ ਚੱਕ ਲੈ। ਭਾਨਾ ਸਿੱਧੂ ਬੋਲਦਾ ਬਾਈ, ਭਾਨਾ ਸਿੱਧੂ ਬੋਲਦਾ ਭੈਣੇ।
ਹਾਂਜੀ ਸਰ।
ਇੱਕ ਨਾ ਤੁਸੀਂ ਆਪ ਆਏ ਨੇਗੇ ਚੰਡੀਗੜ੍ਹ।
ਅਮਿਤੋਜ।
ਹੈਂ?
ਅਮਿਤੋਜ ਸਿੰਘ ਦੇ।
ਅਮਿਤੋਜ।
ਅਮਿਤੋਜ ਸਿੰਘ।
ਇੱਕ ਲਵਪ੍ਰੀਤ ਕੌਰ।
ਇੱਕ ਲਵਪ੍ਰੀਤ ਕਰਨ ਨੇ ਪੈਸੇ ਲੈਣਾ ਤੁਹਾਡੇ ਤੋਂ, ਕਦੋਂ ਵਾਪਸ ਕਰੋਗੇ?
ਅਮਿਤੋਜ ਸਿੰਘ ਜੀ।
ਲਵਪ੍ਰੀਤ ਕੌਰ।
ਅਮਿਤੋਜ ਸਿੰਘ ਜੀ, ਅਮਿਤੋਜ ਸਿੰਘ ਮੈਡਮ, ਅਮਿਤੋਜ ਸਿੰਘ। ਮੈਂ ਉਹਦੀ ਮਦਰ ਬੋਲਦੀ ਆ।
ਦੋ ਸਾਲ ਹੋ ਗਏ ਜੀ।
ਐਂ ਜੇ ਕਰੀ।
ਖੜ ਜਾ ਖੜ ਜਾ, ਨਹੀਂ ਫਿਰ ਕੁਲਵਿੰਦਰ ਬਿੱਲਾ ਤਾਂ ਕਿਧਰੇ ਗਏ ਨਹੀਂਗਾ।
ਆ ਜਾਂਦੇ ਜਾਂਦੇ ਲਵਾ ਦਾਂਗੇ।
ਕਰਤਾ ਜਾ।
ਬਾਈ ਇਹਨਾਂ ਨੇ ਸਾਨੂੰ ਛੇ ਚੈੱਕ ਦਿੱਤੇ।
ਕੁਲਵਿੰਦਰ ਕੁਲਵਿੰਦਰ ਬਿੱਲੇ ਨੂੰ ਨਾਲ ਜਾਣਾ ਪਊਗਾ ਇਮੀਗ੍ਰੇਸ਼ਨ, ਮੈਂ ਵੀ ਗੱਲ ਦੱਸ।
ਟਾਈਮ ਟਪਾਉਂਦੇ।
ਛੇ ਚੈੱਕ ਦਿੱਤੇ ਨੇ, ਚੈੱਕ ਸਾਰੇ ਬਾਉਂਸ ਹੋ ਜਾਂਦੇ ਆ। ਛੇ ਚੈੱਕ ਦੇ ਦਿੰਦੇ, ਫਿਰ ਬਾਉਂਸ ਹੋ ਜਾਂਦੇ ਆ।
ਕੁਲਵਿੰਦਰ ਬਿੱਲੇ ਨੂੰ ਕਹਾਂਗੇ ਲੈ ਕੇ ਜਾ, ਉਹਨੂੰ ਫੋਨ ਲਾਵਾਂਗੇ ਵੀ ਪੈਸੇ ਵਾਪਸ ਕਰ। ਹਾਂਜੀ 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 ਬਾਈ, ਚੁੱਪ ਕਰੋ। ਹਾਂਜੀ ਭੈਣੇ, ਕਦੋਂ ਪੈਸੇ ਵਾਪਸ ਕਰਨੇ ਪੈਣੇ ਇਹਨਾਂ ਦੇ?
ਸਰ, ਇੱਕ ਵਾਰ ਮੈਂ ਚੈੱਕ ਕਰ ਲੈਂਦੀ ਹਾਂ।
ਕਰ ਲੈ ਭੈਣੇ, ਕਰ ਲੈ।
ਉਹਨਾਂ ਨੂੰ ਕਾਲ ਬੈਕ ਕਰ।
ਨਹੀਂ ਭੈਣ ਬਣ ਕੇ ਹੁਣੀ ਦੇਖ, ਮੇਰੀ ਗੱਲ ਸੁਣ। ਅ- ਅਸੀਂ ਨਾ ਇੱਥੇ ਮੇਰੇ ਕੋਲੇ ਇਕੱਠ ਬਹੁਤ ਆ, ਮੈਂ ਹੋਰਾਂ ਨੂੰ ਵੀ ਫੋਨ ਲਾਉਣੇ ਆ। ਇੱਕ ਮਿੰਟ ਦੇ ਵਿੱਚ ਦੱਸ ਦੇ ਵੀ ਅਸੀਂ ਇੰਨੀ ਤਰੀਕ ਨੂੰ ਪੈਸੇ ਵਾਪਸ ਕਰਨੇ ਆ। ਨਹੀਂ ਭੈਣ ਬਣ ਕੇ ਕੁਲਵਿੰਦਰ ਬਿੱਲੇ ਨੇ ਤੁਹਾਡੀ ਕਰੀ ਆ ਐਡ, ਮੈਂ ਕੁਲਵਿੰਦਰ ਬਿੱਲੇ ਨੂੰ ਲਾਉ ਫੋਨ, ਨਾਲੇ ਮੈਂ ਤੁਹਾਡੇ ਛੱਡੋ ਉਹਦੇ ਬਾਹਰ ਧਰਨਾ ਲਾਊਂ ਵੀ ਪੈਸੇ ਕਦੋਂ ਦੁਬਾਰਾ ਦੱਸ ਬਈ, ਸਿੱਧੀ ਜੀ ਗੱਲ ਆ।
ਸਰ, ਮੈਂ ਵੀ ਗੱਲ ਕਰਕੇ ਦੱਸ ਸਕਦੀ ਹਾਂ ਨਾ ਜੇ ਮੈਨੂੰ।
ਹਾਂ, ਦੱਸ ਇਹਨਾਂ ਦੇ ਪੈਸੇ। ਕੁਲਵਿੰਦਰ ਬਿੱਲੇ ਦੇ ਬਾਹਰ 'ਚ ਵੀ ਧਰਨਾ ਲੱਗੂ। ਕੁੜੀ ਗੱਲ ਤੂੰ, ਮੈਂ ਤੁਹਾਡੇ ਪੱਖ 'ਚ ਸਟੈਂਡ ਲੈਤਾ, ਧਿਆਨ ਨਾਲ ਗੱਲ ਸੁਣ ਲਓ। ਮੈਂ ਇੱਥੇ ਗੱਲ ਬੋਲੀ ਆ ਨਾ ਤੇ ਮੇਰੇ ਪੱਖ ਇਹ ਖੜਨਾ ਪੈਣਾ ਜ਼ਬਾਨ ਤੇ। ਜੇ ਕੋਈ ਕਚਹਿਰੀ ਦੇ ਵਿੱਚ ਖੜ ਕੇ ਤੂੰ ਤੂੰ ਕੀ ਲੱਗਦਾ ਨਾ ਬਸ ਠੀਕ ਹੈ ਨਾ, ਬੰਦੇ ਵਾਲੀ ਗੱਲ ਆ, ਉਹ ਤੂੰ ਨਾਲ ਹੀ ਆ ਨਾ।
ਵੀਰੇ, ਮੈਂ ਨਾਲ ਹੀ ਆ।
ਤੇ ਖੜ ਇਹਨਾਂ ਨੇ ਪੈਸੇ ਨਾ ਵਾਪਸ ਕਰੇ ਤਾਂ ਫਿਰ ਅਗਲਾ ਦਾ ਇਧਰੋਂ ਐਵੇਂ ਕਰਾਂਗੇ ਵੀ ਮਸ਼ਹੂਰੀ ਕਿਉਂ ਕਰੀ।
ਵੀਰੇ ਮੈਂ ਮੈਰਿਡ ਆ ਨਾ, ਉਦੋਂ ਮੇਰੇ ਸਹੁਰਿਆਂ ਨੇ ਮੇਰੇ ਪੈਸੇ ਭਰੇ ਨਾ, ਹੁਣ ਸਹੁਰੇ ਵੀ ਬੋਲਦੇ ਕਿ ਪੈਸੇ ਨਾ ਵਾਪਸ ਕਰੋ।
ਕੋਈ ਨਾ, ਸਹੁਰਿਆਂ ਨੂੰ ਤੇਰੇ ਨੂੰ ਮੈਂ ਕਹਦੂੰ ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ, ਕੁਝ ਨਹੀਂ ਹੁੰਦਾ।
ਬਾਈ ਮੈਂ ਤਾਂ ਲੋਨ ਲੈ ਕੇ ਭਰੇ ਸੀ ਬੇਟੇ ਦੇ ਚੌਦਾਂ ਲੱਖ ਪੰਦਰਾਂ ਲੱਖ ਸੀਗਾ।
ਤੇ ਮੈਂ ਉਹਨਾਂ ਨੂੰ ਮਿਹਨਤ ਕਰਨ ਨੂੰ, ਪਰ ਤੂੰ ਉਹਦਾ ਘਰ ਨਾ ਖਰਾਬ ਕਰ ਲਈ। ਕੁਝ ਨਹੀਂ ਕਹਿੰਦੇ ਤੇਰੇ ਸਹੁਰੇ, ਮੈਂ ਕਹ ਦੂੰਗਾ ਕੋਈ ਗੱਲ ਨਹੀਂ, ਠੱਗੀ ਹੋ ਗਈ, ਤਾਂ ਪੈਸੇ ਤੇਰੇ ਵਾਪਸ ਹਰ ਹਾਲਤ 'ਚ ਕਰਾਵਾਂਗੇ, ਠੀਕ ਆ ਨਾ ਗੱਲ? ਤੇ ਜੋ ਮਰਜ਼ੀ ਹੋ ਜੇ, ਆਏ ਰਿਸ਼ਤੇ ਟੁੱਟਦੇ ਨੇ। ਦੇਖ ਲਓ ਪੰਜਾਬ ਦੇ ਲੋਕੋ, ਆਹ ਦੇਖ ਲਓ, ਐ ਘਰਾਂ ਦੇ ਘਰ ਇਹਨਾਂ ਨੇ ਖਰਾਬ ਕਰਤੇ ਏਜੰਟਾਂ ਨੇ, ਘਰਾਂ ਦੇ ਘਰ,
ਬਸ ਬਾਈ ਕੋਈ ਨਾ, ਰੋਣਾ।
ਘਰਾਂ ਦੇ ਘਰ ਇਹਨਾਂ ਨੇ ਖਰਾਬ ਕਰਤੇ ਉਹਨਾਂ ਨੇ ਸਾਰੇ। ਕਿੱਥੋਂ ਵਾਲਾ ਨੇ ਇਹ?
ਇੱਥੋਂ ਦਾ ਹੈ, ਮੋਹਾਲੀ ਦਾ, ਇੱਥੋਂ ਰਾਏਪੁਰ ਕਲਾਂ।
ਹੈ?
ਵੀਹ ਲੱਖ ਸਤਾਰਾਂ ਹਜ਼ਾਰ ਰੁਪਏ ਲਏ ਵੀਹ ਲੱਖ ਸਤਾਰਾਂ ਹਜ਼ਾਰ ਰੁਪਏ ਲਏ।
ਲਾਓ ਫੋਨ, ਲਾਓ।
ਆਸਟ੍ਰੇਲੀਆ। ਫੋਨ ਹੀ ਨੀ ਚੱਕਦਾ, ਮੈਨੂੰ ਧਮਕੀਆਂ ਦਿੰਦਾ। ਉੱਤੋਂ ਮੈਂ ਫੋਨ ਕਰਿਆ ਉਹਨੂੰ, ਮੈਨੂੰ ਕਹਿੰਦਾ ਗੋਲੀ ਮਾਰ ਦੇ।
ਭਾਨੇ ਬਾਈ, ਆ ਸੀਐਮ ਸਾਹਿਬ ਨੂੰ ਨਾ
ਵਿੱਚ ਹੀ ਜਾਣਗੇ ਗਾਇਕ ਗੂਕ ਸਾਰੇ, ਹੁਣ ਐਂ ਠੀਕ ਆਊ ਕੰਮ। ਇਹ ਕੰਮ ਐ ਨੀ ਸੂਤ ਆਉਣ ਵਾਲਾ, ਜਿਵੇਂ ਤੁਸੀਂ ਕਹਿੰਦੇ ਹੋ ਨਾ, ਸਾਰੇ ਕੋਈ ਕਿਸੇ ਨੂੰ ਬਖਸ਼ਣਾ ਨਹੀਂ ਹੈਗਾ।
ਆ ਆ ਇੱਕ ਸੀਐਮ ਨੂੰ ਚਿੱਠੀ ਲਿਖੀ ਸੀ, ਆਹ ਲਾਈਨ ਪੜ੍ਹ ਕੇ ਦੇਖੋ, ਆਹ ਲਾਈਨ।
ਲੈ ਲਿਆਓ ਜਿਹੜਾ ਹੋਰ ਵੀ ਆ ਕੋਈ। ਇੱਕ ਮਿੰਟ ਖੜ ਜਾਓ। ਲੈ ਕੁੜੀ, ਇੱਕ ਮਿੰਟ, ਤੈਨੂੰ ਰੋਣ ਦੀ ਲੋੜ ਨਹੀਂ, ਤੂੰ ਕੋਈ ਨਹੀਂ ਰੋਣਾ। ਇੱਕ ਮਿੰਟ ਖੜ ਜਾ ਯਾਰ, ਇੱਕ ਮਿੰਟ ਚੁੱਪ ਕਰ। ਤਾਂ ਹੁਣ ਤੇਰਾ ਕੰਮ ਹੋਊਗਾ, ਉਹਨਾਂ ਨੂੰ ਪਤਾ ਲੱਗ ਗਿਆ, ਕਿਉਂਕਿ ਸੁਣ ਲਓ ਧਿਆਨ ਨਾਲ ਗੱਲ, ਜਦੋਂ ਵੱਡਾ ਬੰਦੇ ਦਾ ਨਾਂ ਆਉਂਦਾ ਨਾ ਵੀ ਮੇਰਾ ਨਾਂ ਖਰਾਬ ਹੁੰਦਾ, ਉਦੋਂ ਪਤਾ ਲੱਗਦਾ। ਤੁਸੀਂ ਨਾ ਕੌਣ ਹੈ?
Subscribe to One India channel and never miss an update.